ਪਰਮਜੀਤ ਸਿੰਘ ਚਾਵਲਾ ਜੀ, ਅੱਜ ਦੇ ਇਸ ਫੰਕਸ਼ਨ ਦੇ ਇੰਸਟਾਲੇਸ਼ਨ ਆਫੀਸਰ, ਜਿਹੜੀ ਕਿ ਵਿਧਾਨਕ ਤੌਰ ਤੇ ਅੱਜ ਮੀਨੂ ਭੁੱਟਾ ਜੀ ਲਾਇਨਸ ਕਲੱਬ ਬੰਗਾ ਸਿਮਰਨ ਦੇ ਪ੍ਰੈਜ਼ੀਡੈਂਟ ਇਲੈਕਟਡ ਹੋ ਗਏ ਔਰ ਆਪਣਾ ਅਹੁਦਾ ਉਹਨੇ ਸੰਭਾਲਿਆ ਹੈ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਜੀ।
ਸਾਰੇ ਸਾਰੇ ਮੈਂਬਰ ਆ ਜਾਣ।
ਦੇਖੋ ਜੀ, ਅੱਜ ਸਾਡੇ ਡਿਸਟ੍ਰਿਕਟ ਦੀ ਇੱਕ ਬਿਹਤਰੀਨ ਕਲੱਬ ਲਾਇਨਜ਼ ਕਲੱਬ ਬੰਗਾ ਸਿਮਰਨ ਦੀ ਇੰਸਟਾਲੇਸ਼ਨ ਸੈਰੇਮਨੀ ਹੋਈ ਹੈ, ਜਿਹਦੇ ਵਿੱਚ ਡਿਸਟ੍ਰਿਕਟ ਦੇ ਸੀਨੀਅਰ ਆਫੀਸਰ ਲਾਇਨ ਐਸਪੀ ਸੋਧੀ ਜੀ, ਪਰਮਜੀਤ ਸਿੰਘ ਚਾਵਲਾ ਜੀ, ਸਿਵ ਸੇਖੜੀ ਜੀ, ਗੁਰਮੀਤ ਸਿੰਘ ਮੱਕੜ ਜੀ, ਹਰਦੀਪ ਸਿੰਘ ਖੜਕਾ ਜੀ, ਬਲਵੰਤ ਸਿੰਘ ਸੰਘਰ, ਬਹੁਤ ਸੀਨੀਅਰ ਲੀਡਰਾਂ ਨੇ ਆਣ ਕੇ ਜਿੱਥੇ ਸਾਨੂੰ ਇਸ ਕਲੱਬ ਦੇ ਮੈਂਬਰਾਂ ਨੂੰ, ਵਿਸ਼ੇਸ਼ ਤੌਰ ਦੇ ਉੱਤੇ ਚਾਰਟਰ ਪ੍ਰੈਜ਼ੀਡੈਂਟ ਲਾਇਨ ਮੀਨੂ ਭੁੱਟਾ ਜੀ ਅਤੇ ਇਹਨਾਂ ਦੇ ਜਿਹੜੇ ਚੇਅਰਮੈਨ ਆ ਲਾਇਨ ਧੀਰਜ ਮੱਕੜ ਜੀ, ਜੋ ਯੂ ਐਸ ਏ ਵਿੱਚ ਰਹਿੰਦੇ ਆ, ਇਹਨਾਂ ਦੀ ਸਮੁੱਚੀ ਕਾਰਗੁਜ਼ਾਰੀ ਔਰ ਇਹਨਾਂ ਦੀ ਜਿਹੜੀ ਪਲਾਨਿੰਗ ਆ ਉਹ ਦੇਖੀ ਹੈ, ਇਹਨਾਂ ਦੀ ਜਿਹੜੀ ਸਕ੍ਰੈਪ ਬੁੱਕ ਦੇਖੀ ਆ, ਉਹਨੂੰ ਦੇਖ ਕੇ ਸਾਨੂੰ ਅੱਜ ਅਹਿਸਾਸ ਹੋਇਆ ਕਿ ਇਹ ਕਲੱਬ ਜਿਹੜੀ ਆ ਡਿਸਟ੍ਰਿਕਟ ਦੀ ਇੱਕ ਬਿਹਤਰੀਨ ਕਲੱਬ ਸਾਬਤ ਹੋਏਗੀ। ਔਰ ਚੰਦ ਦਿਨਾਂ ਦੇ ਵਿੱਚ ਹੀ ਜਿਸ ਤਰ੍ਹਾਂ ਇਹਨਾਂ ਨੇ ਇੱਕ ਦੋ ਮਹੀਨਿਆਂ ਦੇ ਵਿੱਚ ਹੀ ਜਿਹੜੇ ਆ ਜਿਸ ਤਰ੍ਹਾਂ ਪ੍ਰੋਜੈਕਟਸ ਦੀ ਝੜੀ ਲਾਈ ਹੈ, ਕਿਉਂਕਿ ਜਿੰਨੀ ਇਹ ਜਿਹੜੀ ਕਲੱਬ ਹੈ ਨਾ, ਐਨ ਜੀ ਓ ਹੈ, ਸਮਾਜ ਸੇਵੀ ਸੰਸਥਾ, ਇਹ ਜਿੰਨੇ ਹੱਥ ਅਸੀਂ ਇਕੱਠੇ ਕਰਾਂਗੇ ਓਨਾ ਹੀ ਕੰਮ ਜ਼ਿਆਦਾ ਹੋਏਗਾ ਤੇ ਜਿੰਨਾ ਕੰਮ ਜ਼ਿਆਦਾ ਹੋਏਗਾ ਓਨਾ ਹੀ ਹੱਥ ਜ਼ਿਆਦਾ ਜੁੜਨਗੇ। ਸੋ ਇਹ ਕਲੱਬ ਨੇ ਜਿਵੇਂ ਪ੍ਰੋਜੈਕਟਸ ਜਿਹੜੇ ਕੀਤੇ ਆ, ਸਮਾਜ ਸੇਵਾ ਦੇ ਕਾਰਜ ਕੀਤੇ ਆ, ਇਹਦੇ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਇਹ ਕਲੱਬ ਜਿਹੜੀ ਆ ਬੁਲੰਦੀਆਂ ਤੇ ਪਹੁੰਚੇਗੀ ਬਹੁਤ ਜਲਦੀ ਹੀ। ਔਰ ਇਹ ਕਲੱਬ ਦੀ ਸਮੁੱਚੀ ਟੀਮ ਨੂੰ, ਲਾਇਨ ਮੀਨੂ ਭੁੱਟਾ ਜੀ ਚਾਰਟਰ ਪ੍ਰੈਜ਼ੀਡੈਂਟ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਅਸੀਂ ਇੱਥੇ ਅੱਜ ਮੁਬਾਰਕਬਾਦ ਵੀ ਦਿੱਤੀ ਹੈ। ਉਹਨਾਂ ਦੇ ਕੰਮ ਦੇਖ ਕੇ ਅਸੀਂ ਜਿਹੜੇ ਆ ਬਹੁਤ ਖੁਸ਼ੀ ਮਹਿਸੂਸ ਕੀਤੀ ਸਮੁੱਚੀ ਟੀਮ ਨੇ। ਸੋ ਇਹਨਾਂ ਨੂੰ ਇੱਕ ਵਾਰ ਇਹਨਾਂ ਦੇ ਸਮਾਜ ਸੇਵੀ ਕੰਮਾਂ ਲਈ ਮੁਬਾਰਕਬਾਦ ਹੈ। ਔਰ ਇਹ ਡਿਸਟ੍ਰਿਕਟ ਦੀ ਜਿਹੜੀ ਆ ਇਹ ਸਾਡੀ ਨਾਮਵਰ ਕਲੱਬ ਜਿਹੜੀ ਹੈ ਬੰਗਾ ਸਿਮਰਨ ਜਿਹੜੀ ਉਹ ਬਣੀ ਹੈ। ਔਰ ਇਹਨਾਂ ਨੇ ਅੱਜ ਨਵੇਂ ਮੈਂਬਰ ਹੋਰ, ਦੇਖੋ ਪਹਿਲਾਂ ਕਲੱਬ ਦੇ ਵੀਹ ਮੈਂਬਰਾਂ ਨਾਲ ਕਲੱਬ ਬਣੀ ਹੈ ਔਰ ਅੱਜ ਇਹਨਾਂ ਨੇ ਘੱਟੋ ਘੱਟ ਪੰਦਰਾਂ ਮੈਂਬਰ ਨਵੇਂ ਇੰਡਕਟ ਕਰਾਏ ਹੈ। ਔਰ ਇਹ ਸਾਬਤ ਕਰਦਾ ਹੈ ਇਹ ਕਲੱਬ ਜਿਹੜੀ ਹੈ ਇੱਕ ਨਵੀਂ ਐਨਰਜੀ ਲੈ ਕੇ ਇਹ ਸਮਾਜ ਸੇਵਾ ਦੇ ਖੇਤਰ ਵਿੱਚ ਉਤਰੀ ਆ। ਸੋ ਪ੍ਰਮਾਤਮਾ ਅੱਗੇ ਇਹੀ ਦੁਆ ਆ ਕਿ ਇਹ ਕਲੱਬ ਦੇ ਸਮੂਹ ਮੈਂਬਰਾਂ ਨੂੰ, ਲਾਇਨ ਮੀਨੂ ਭੁੱਟਾ ਜੀ ਪ੍ਰਧਾਨ ਜੀ ਨੂੰ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਹੋਰ ਬਲ ਬਖਸ਼ਣ ਔਰ ਇਹ ਸਮਾਜ ਸੇਵਾ ਦੇ ਖੇਤਰ ਵਿੱਚ ਆਪਣਾ ਵਿਸ਼ੇਸ਼ ਸਥਾਨ ਬਣਾਉਣ।
ਖਾਲਸਾ ਜੀ, ਜਿੱਦਾਂ ਕਿ ਪਤਾ ਲੱਗਿਆ ਕਿ lion club Banga, lion club international ਜਿਹੜਾ ਉਹ ਬੜੇ ਬੜੇ ਸਮਾਜ ਸੇਵਾ ਦੇ ਕੰਮ ਕਰਦਾ, tree plantation, food for hunger ਵਗੈਰਾ। ਜਿਸ ਤਰ੍ਹਾਂ ਕਿ ਹੁਣ ਫਲੱਡ ਵਗੈਰਾ ਆਏ ਨੇ, ਉਹਦੇ ਲਈ ਵੀ ਕੋਈ ਉਪਰਾਲਾ ਕਰ ਰਿਹਾ ਲਾਇਨ ਕਲੱਬ?
ਹਾਂਜੀ, ਵੇਖੋ ਉਹਦੇ ਵਾਸਤੇ ਇਸ ਤਰ੍ਹਾਂ ਹੁੰਦਾ ਜੀ, ਉਹ ਗਵਰਨਰ ਸਾਹਿਬ ਨੂੰ ਸਪੈਸ਼ਲ ਜਿਹੜੀ ਆ ਇੱਕ ਗ੍ਰਾਂਟ ਹੁੰਦੀ ਹੈ, ਉਹ ਇਸੇ ਕੰਮ ਲਈ ਹੁੰਦੀ ਹੈ, ਜਿਹੜੀਆਂ ਜਿਸ ਤਰ੍ਹਾਂ ਨੈਚੁਰਲ ਜਿਹੜੀਆਂ ਆ ਜਾਂਦੀਆਂ, ਉਹਦੇ ਵਾਸਤੇ ਉਹ ਦਸ ਹਜ਼ਾਰ ਡਾਲਰ ਦੀ ਗ੍ਰਾਂਟ ਹੁੰਦੀ ਹੈ। ਉਹ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਹ ਅਪਲਾਈ ਕਰ ਦੇਣ। ਤੇ ਬਾਕੀ ਜਿਹੜੀ ਸੁਲਤਾਨਪੁਰ ਲੋਧੀ ਦੀਆਂ ਕਲੱਬਾਂ ਜਿਹੜੀਆਂ ਆ, ਉਹ ਉਹ ਜਿਹੜੀ ਆ ਡਿਸਟ੍ਰਿਕਟ ਇੰਟਰਨੈਸ਼ਨਲ ਦੀਆਂ ਹਦਾਇਤਾਂ ਮੁਤਾਬਕ ਅਸੀਂ ਉੱਥੇ ਆਪਣਾ ਕੰਮ ਕਰ ਰਹੇ ਆ। ਲੋਕਾਂ ਦੀ ਲੋੜਾਂ ਜਿਹੜੀਆਂ, ਉਹਨਾਂ ਦੀ ਪੂਰਤੀ ਵਾਸਤੇ ਲਗਾਤਾਰ ਲਾਇਨ ਮੈਂਬਰ ਜਿਹੜੇ ਡਟੇ ਹੋਏ ਆ।
ਠੀਕ ਹੈ ਜੀ। ਹਾਂਜੀ ਮੈਡਮ।
ਹਾਂਜੀ, ਕੀ ਕਹੋਗੇ? ਅੱਜ ਤੁਹਾਡੀ ਇੰਸਟਾਲੇਸ਼ਨ ਹੋਈ ਹੈ, ਮੁਬਾਰਕਾਂ, ਕੀ ਕਹੋਗੇ?
ਮੈਂ ਲਾਇਨ ਮੀਨੂ ਅ, ਅੱਜ ਬਹੁਤ ਮਤਲਬ ਖੁਸ਼ੀ ਦੇ ਨਾਲ ਫਖਰ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਅੱਜ ਕਲੱਬ ਦੇ ਵਿੱਚ ਸਾਡੇ ਚੀਫ ਗੈਸਟ, ਉਹਨਾਂ ਨੇ ਸਾਨੂੰ ਮਤਲਬ ਪ੍ਰੋਪਰ ਵੇ ਦੇ ਨਾਲ ਸਾਨੂੰ ਅੱਗੇ ਲੈ ਕੇ ਜਾਣ ਦਾ ਮੌਕਾ ਦਿੱਤਾ। ਬਾਕੀ ਕਲੱਬਾਂ ਜਿਹੜੀਆਂ ਆਈਆਂ, ਪ੍ਰੈਸ ਰਿਪੋਰਟਰ ਵਾਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਇਸ ਇੰਸਟਾਲੇਸ਼ਨ ਦੇ ਵਿੱਚ ਆ ਕੇ ਸਾਡਾ ਸਹਿਯੋਗ ਵਧਾਇਆ। Thank you.
ਠੀਕ ਹੈ।
ਟੀਮ ਰੋਹਿਤ ਜੀ, ਮੇਰੀ ਆਵਾਜ਼ ਸੁਣਦੇ ਹੋ? ਆ ਸ਼੍ਰੀਮਤੀ ਬਨੀਤਾ ਜੀ, ਬਨੀਤਾ ਮੈਡਮ ਕਿੱਥੇ ਗਏ? ਆਓ ਜੀ, ਇੱਧਰ ਆ ਜਾਓ ਅੱਗੇ। ਅਹ ਮੈਡਮ ਪ੍ਰਿਆ ਚੋਪੜਾ ਜੀ, ਮੈਡਮ ਜੀ ਆ ਜਾਓ। ਹੁਣ ਤੇ ਬੱਚੇ ਛੱਡ ਦਿਓ, ਅੱਜ ਸੰਭਾਲ ਦਿਓ। ਅਹ ਲਾਇਨ ਕਮਲਜੀਤ ਰਾਏ ਜੀ, ਲਾਇਨ ਕਮਲਜੀਤ ਰਾਏ ਜੀ, ਕਾਈਂਡਲੀ ਅੱਗੇ ਆ ਜਾਓ। ਲਾਇਨ ਸੁਖਜਿੰਦਰ ਸਿੰਘ ਜੀ ਵੀ ਨਾਲ ਖੜ ਜਾਣ। ਲਾਇਨ ਅਰਜਨ ਦੇਵ ਜੀ। ਅੱਜ ਦੀ ਅਨੁਸ਼ਕਾ ਦੋ ਹਜ਼ਾਰ ਪੱਚੀ ਇੰਸਟਾਲੇਸ਼ਨ ਸੈਰਾਮਨੀ ਦੇ ਅੱਜ ਦੇ ਜਿਹੜੇ ਸਾਡੇ ਫੰਕਸ਼ਨ ਚੇਅਰਮੈਨ ਨੇ, ਫੰਕਸ਼ਨ ਚੇਅਰਮੈਨ ਲਾਇਨ ਰੋਹਿਤ ਚੋਪੜਾ ਜੀ। ਮੈਂ ਭਾਜੀ ਪਹਿਲਾਂ ਕਿਹਾ, ਨਿਆਣੇ ਕਿਸੇ ਨੂੰ ਸੰਭਾਲ ਦਿਓ ਅੱਜ। ਤੁਸੀਂ ਹਾਰ ਪਾਉਣਾ ਸਰ। ਭਾਬੀ ਜੀ, ਪਾਓ ਹਾਰ ਇਹਨਾਂ ਦੇ ਪਹਿਲਾਂ। ਚਲੋ, ਤੁਸੀਂ ਭਾਈ ਅੱਜ ਫੰਕਸ਼ਨ ਚੇਅਰਪਰਸਨ ਹੋ, ਪਾਓ ਜੀ ਭਾਬੀ ਜੀ, ਸ਼ੁਰੂਆਤ ਕਰੋ। Thank you. ਪਾਓ ਜੀ ਅਰਜਨ ਜੀ, ਪਾਓ। ਇਹ ਜੈਮਾਲਾ ਪਹਿਲਾਂ ਹੀ ਹੋ ਗਏ ਜੀ, ਬਾਅਦ 'ਚ ਕਰਨੀ ਸੀ ਅਸੀਂ। ਤਾੜੀਆਂ ਦੇ ਨਾਲ ਮੈਂ ਬੁਲਾਉਣ ਜਾ ਰਿਹਾ ਹਾਂ ਲਾਇਨ ਲੇਡੀ ਮੀਨੂ ਭੁੱਟਾ ਜੀ, ਕਾਈਂਡਲੀ ਅੱਗੇ ਆਓ। ਵਾਈਫ ਆਫ ਲਾਇਨ ਸਾਡੇ ਮੱਕੜ ਸਾਹਿਬ, ਧੀਰਜ ਮੱਕੜ ਜੀ, ਤੁਸੀਂ ਹਾਰ ਪਾਓ ਜੀ।
ਗਾਈਡ ਕਰੋ ਇੱਕ ਵਾਰ, ਇੱਕ ਵਾਰ ਗਾਈਡ ਅੱਗੇ ਆ ਜਾਓ, ਅੱਗੇ ਆ ਜਾਓ। ਤੁਸੀਂ ਸੈਂਟਰ 'ਚ ਲਿਆ ਕਰੋ, ਸੈਂਟਰ ਅਰਜਨ, ਸੈਂਟਰ 'ਚ ਲਿਆ ਕਰੋ ਸਰ।
ਸੈਂਟਰ 'ਚ ਹੋ ਤੁਸੀਂ।
ਡਿਪਟੀ ਚੀਫ ਨੇ ਪੀਐਸਪੀਸੀਐਲ ਦੇ ਵਿੱਚ ਔਰ ਬੰਗਾ ਵੀ ਇਹਨਾਂ ਦੇ ਅੰਡਰ, ਚਾਰ ਜ਼ਿਲ੍ਹਿਆਂ ਦੇ ਮਾਲਕ ਨੇ ਜੀ ਬਿਜਲੀ ਬੋਰਡ ਦੇ, ਲਾਇਨ ਸੁਰਿੰਦਰਪਾਲ ਸਿੰਘ ਸੋਧੀ ਜੀ। वो आए हमारे घर में, कभी घर को देखते हैं, कभी उनको देखते हैं। ਲਾਇਨ ਸੁਰਿੰਦਰਪਾਲ ਸੋਧੀ ਜੀ ਇੱਕ ਸ਼ਾਨਾਮਤੀ ਸ਼ਖਸੀਅਤ ਦੇ ਮਾਲਕ। ਲਾਇਨਸ ਕਲੱਬ ਬੰਗਾ ਸਿਮਰਨ ਦੇ ਸਾਰੇ ਮੈਂਬਰਾਂ ਦੀ ਤਰਫ ਤੋਂ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ। ਮੱਕੜ ਜੀ ਦੇ ਮਾਤਾ ਪਿਤਾ ਦਾ ਸਨਮਾਨ ਕੀਤਾ ਜਾ ਰਿਹਾ ਹੈ, ਸ਼੍ਰੀਮਤੀ ਚੰਚਲ ਮੱਕੜ ਔਰ ਸ਼੍ਰੀ ਸਤੀਸ਼ ਮੱਕੜ ਜੀ। ਲਾਇਨਸ ਕਲੱਬ ਬੰਗਾ ਸਿਮਰਨ ਦੀ ਤਰਫ ਤੋਂ ਦੋਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ।
ਬਾਅਦ ਆਪਣਾ ਤਿਰੰਗਾ ਝੰਡੇ ਨੂੰ ਪ੍ਰਣਾਮ ਕਰਾਂਗੇ, ਉਹ ਤਿਰੰਗਾ ਜੋ ਸਾਡੀ ਸ਼ਾਨ, ਸਾਡੀ ਆਨ ਤੇ ਸਾਡੀ ਪਹਿਚਾਨ ਹੈ। ਫਿਰ ਡਿਸਟ੍ਰਿਕਟ Song ਵੱਜੇਗਾ, ਜੋ ਸਾਡੇ ਲਾਇਨਸ ਕਲੱਬ ਦੀ ਯੂਨਿਟੀ ਤੇ ਸੇਵਾ ਦਾ ਪ੍ਰਤੀਕ ਹੈ। ਅਸੀਂ ਆਪਣੇ ਕੌਮੀ ਝੰਡੇ ਨੂੰ ਪ੍ਰਣਾਮ। ਹੇ ਅਵਿਨਾਸ਼ੀ ਪਰਮਾਤਮਾ ਅਤੇ ਸਰਬ ਮਾਨਵਤਾ ਦੇ ਪਿਤਾ, ਅਸੀਂ ਹਰ ਪੱਖ ਤੋਂ ਤੁਹਾਨੂੰ ਸਨਮਾਨਦੇ ਹਾਂ, ਕਿਉਂਕਿ ਜੀਵਨ ਤੁਹਾਡੀ ਦਾਤ ਹੈ। ਸਾਡੇ ਇਸ ਜੀਵਨ ਦਾ ਮਨੋਰਥ ਤੁਹਾਨੂੰ ਪ੍ਰੇਮ ਕਰਨਾ ਤੇ ਤੁਹਾਡੇ ਬੱਚਿਆਂ ਦੀ ਸੇਵਾ ਵਿੱਚ ਰਹਿਣਾ ਹੈ। ਸੇਵਾ ਦੇ ਇਸ ਕਾਰਜ ਨੇ ਸਾਨੂੰ ਰਲ ਬਹਿਣ ਦਾ ਅਵਸਰ ਦਿੱਤਾ ਹੈ।
Past District Governor Lion Advocate Shiv Shekhri ji, Induction Officer, Past District Governor Lion Hardeep Hardeep Khadka ji, Keynote Speaker, Past District Past District Governor Lion Swaran Singh Khalsa ji, Keynote Speaker, Past District Governor Lion Vinod Mahajan ji, Keynote Speaker, District Governor Lion Satish Mahindro ji, Keynote Speaker, Past District Governor Lion Gurmeet Singh Makkar ji, Special Guest, Past District Secretary Lion Balwant Singh Sangar ji, District Peace Post Chairman Lion Gurdeep Singh Kang ji, Media Charge M J F Lion Sukhjinder Singh ji ਅਤੇ ਸਾਰੇ ਲਾਇਨਸ ਮੈਂਬਰਾਂ ਦਾ ਅਤੇ ਵੱਖ-ਵੱਖ ਕਲੱਬਾਂ ਤੋਂ ਆਏ ਹੋਏ ਸਾਰੇ ਲਾਇਨਸ ਮੈਂਬਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, welcome ਕਰਦੀ ਹਾਂ। Thank you so much.
First lion lady Meenu Bhutta ਜੀ, ਜਿਨ੍ਹਾਂ ਨੇ ਸਾਰੇ ਅੱਜ ਦੇ ਮਹਿਮਾਨਾਂ ਨੂੰ welcome ਕਿਹਾ ਔਰ ਅਸੀਂ ਜੀ ਆਇਆਂ ਆਖਦੇ ਹਾਂ ਲਾਇਨ ਕੁਲਦੀਪ ਸਿੰਘ ਪਾਵਨਾ ਜੀ, ਪ੍ਰੈਸ ਰਿਪੋਰਟਰ ਅਜੀਤ ਤੋਂ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਔਰ ਲਾਇਨ ਸੁਖਜਿੰਦਰ ਸਿੰਘ ਜੀ, ਡਿਪਟੀ ਡਿਸਟ੍ਰਿਕਟ ਗਵਰਨਰ। ਹੁਣ ਮੈਂ ਬੇਨਤੀ ਕਰੂੰਗਾ, ਇੱਕ ਨਵੀਂ ਚੀਜ਼ ਜਿਹੜੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਦੇਖੋ, ਅਗਰ ਇੱਕ ਪਰਿਵਾਰ ਕਿਸੇ ਸਮਾਜ ਸੇਵਾ ਦੇ ਨਾਲ ਜੁੜਿਆ ਹੋਇਆ, ਉਹਦੇ ਪਿੱਛੇ ਜਿਹੜਾ ਆਸ਼ੀਰਵਾਦ, ਸਭ ਤੋਂ ਵੱਡੀ ਜਿਹੜੀ ਤਾਕਤ ਉਹਦੇ ਪੇਰੈਂਟਸ ਹੁੰਦੇ ਆ, ਕਿਉਂਕਿ ਇੱਕ ਲਾਇਨ ਤਦ ਹੀ ਹੰਡਰਡ ਪਰਸੈਂਟ ਸਕਸੈਸ ਹੋ ਸਕਦਾ। ਸਾਡੇ ਗੁਰੂਜਨ ਸਟੇਜ ਦੇ ਉੱਪਰ ਬੈਠੇ ਆ, ਜੇ ਕਰ ਉਹਨੂੰ ਆਪਣੇ ਪਰਿਵਾਰ ਦੀ ਸਪੋਰਟ ਹੈ ਤਾਂ, ਪੇਰੈਂਟਸ the, wife the, then he should be a hundred percent complete lion. ਔਰ ਅੱਜ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਲਾਇਨ ਧੀਰਜ ਮੱਕੜ ਜੀ ਦੇ ਮਾਤਾ ਜੀ ਸ਼੍ਰੀਮਤੀ ਚੰਚਲ ਮੱਕੜ ਜੀ ਔਰ ਉਹਨਾਂ ਦੇ ਫਾਦਰ ਸਾਹਿਬ ਸਤੀਸ਼ ਕੁਮਾਰ ਮੱਕੜ ਜੀ ਵਿੱਚ ਮੌਜੂਦ ਨੇ ਔਰ ਉਹਨਾਂ ਦੀ ਮਾਤਾ ਜੀ ਸਾਨੂੰ ਲਾਇਨਸ ਕਲੱਬ ਦੇ ਬਾਰੇ ਕੁਝ ਦੱਸਣਾ ਚਾਹੁੰਦੇ ਆ, ਕੀ ਵਰਕਿੰਗ ਹੈ, ਕੀ ਇੰਪੋਰਟੈਂਸ ਹੈ। ਦੇਖੋ, ਅਗਰ ਕੋਈ ਪੇਰੈਂਟਸ ਦੱਸਦਾ, ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਮੈਂ ਚਾਹੁੰਦਾ ਕਿ ਅਹ, ਸਾਡੀ ਮਾਤਾ ਚੰਚਲ ਮੱਕੜ ਜੀ ਦੇ ਜ਼ੋਰਦਾਰ ਤਾੜੀਆਂ। ਉਹਨਾਂ ਨੂੰ ਮੈਂ ਸਟੇਜ ਤੇ ਬੁਲਾਉਣ ਜਾ ਰਿਹਾ ਕਿ ਉਹ ਆਪਣੇ ਦਿਲ ਦੀਆਂ ਗੱਲਾਂ ਅਹ, ਜ਼ਰੂਰ ਸਾਡੇ ਨਾਲ ਸਾਂਝੀਆਂ ਕਰਨ। ਅਹ,
मैं चंचल रानी, लायंस क्लब बंगा सिमरन की प्रेसिडेंट मीनू भुट्टा की मदर इन लॉ। मैं मीटिंग में आए हुए मुख्य मेहमान past district governor Lions doctor S P Sondhi ji.
I'm grateful that you have given me the chance to inaugurate this gala function and charter function. आज के हमारे presiding officer lion Missus Meenu Bhutta ji, हमारे आज के मुख्य अतिथि lion S P Sondhi ji, lion P S Chawla ji, installation officer, my worthy friends, हमारे सर लॉयन खालसा जी, लॉयन मक्कर जी, past district governor.
Lion Khadka जी और सबसे परम आदरणीय मम्मी और डैडी हमारे चार्टर प्रेसिडेंट के और उनका सारा परिवार, लॉयन सदस्यगण, लेडीज़ और प्यारे बच्चों, आज का दिन नो डाउट वर्किंग में है और हर हमारा दोस्त और उनकी फैमिली यहाँ पे इन्वॉल्व है। एक छोटे शहर में लॉयन क्लब एस्टेब्लिश करना पैसे तो पहले बहुत मुश्किल होता है और पता नहीं कब से ये हमारे दोस्त मक्कर साहब, जिन्होंने कितना एक्सरसाइज किया होगा बाहर बैठे बैठे ही, I am really proud of it. और इसके लिए मीनू भुट्टा जी को बहुत बहुत मुबारकबाद, क्योंकि घर से पहले ही कहते charity begins at home, ये घर से शुरू होती है। और मुझे आज फर्स्ट टाइम मेरी लाइफ में ऐसा हुआ है कि धीरज मक्कर के मदर ने about the principles of Lionism हमें प्रकाश डाला और प्रकाश दिया। आप सबके लिए ये बहुत बड़े गर्व की बात है। हमारे डिस्ट्रिक्ट में ऐसा कभी नहीं हुआ, अभी तक नहीं कभी हुआ। और इनके लिए जोरदार तालियां। And it's a great honor, it's a great honor to the Lions International and District three two one D. मैं आपको ये हिस्टोरिक इवेंट इनॉग्रल सेशन के लिए ये कहना चाहता हूँ कि हमारा जो लायनिज्म का तिरंगा है, सॉरी, जो हमारा झंडा है और उसके जो प्रिंसिपल्स हैं, दो सौ दस से दो सौ ग्यारह कंट्रीज में फैले हुए हैं।
ਪਿੰਨ ਸਾਰਿਆਂ ਨੂੰ ਦੇ ਦਿਓ ਏਦਾਂ ਹੀ, ਆਈ ਹੈਂਡ ਉੱਤੇ ਦੇ ਦਿਓ ਪਿੰਨ ਸਾਰਿਆਂ ਨੂੰ। ਹਾਂ, ਇਹ ਵੱਡਾ ਲਾਈਨ ਸਾਰਿਆਂ ਨੂੰ ਪਿੰਨ ਦੇ ਦਿਓ।
ਤੇ ਇੱਕ ਪੁਆਇੰਟ ਪੰਜ ਮਿਲੀਅਨ ਹੋਣ ਜਾ ਰਹੀ ਹੈ ਔਰ ਸਾਡਾ ਦੁਨੀਆ ਵਿੱਚ ਪੰਦਰਾਂ ਲੱਖ ਮੈਂਬਰ ਹੈ। ਇਸ ਸਾਲ ਦੇ ਵਿੱਚ ਅਸੀਂ ਕੰਪਲੀਟ ਕਰਨ ਜਾ ਰਹੇ ਹਾਂ। ਸੋ ਕਲੱਬ ਪ੍ਰੈਜ਼ੀਡੈਂਟ, ਟ੍ਰੈਜ਼ਰਰ, ਪੀਆਰਓ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕਾਂ।
नहीं कोई हुनर बेशक, हजारों ऐब हैं मुझ में, नहीं कोई हुनर बेशक, मेरी खामी को यूं खूबी में तब्दील कर देना। मेरी हस्ती है खारे समुंदर जैसी, मेरे मौला अपनी रहमतों से इसको मीठी झील कर देना।
ਅਨੁਸ਼ਕਾ ਦੋ ਹਜ਼ਾਰ ਪੱਚੀ Installation ceremony of Lions Club Banga Simran. Charter President to be installed, Lion Lady Meenu Bhutta ji. ਅੱਜ ਦੇ ਮੁੱਖ ਮਹਿਮਾਨ, very dedicated, very dynamic, dashing past district governor Engineer Lion S P Sondhi ji. ਅੱਜ ਦੇ induction officer, again past district governor, my younger brother, dashing Lion Hardeep Singh Khadka ji. Inauguration officer, very senior, very respectable Lion Advocate Shiv Sekhri ji. Again, guest of honor, keynote speaker, my brother, very dynamic, past district governor Lion Swaran Singh Khalsa ji. Keynote speaker, very dashing, my younger brother, Lion Gurmeet Singh Makkar ji. Again, guest of honor, past D C S, my younger brother, Lion Balwant Sangar ji. Very respectable Satish Makkar ji and very respectable Chanchal Makkar ji. ਔਰ ਮੇਰੇ ਸਾਹਮਣੇ ਬੈਠੇ ਲਾਇਨ ਦੋਸਤ, ਲਾਇਨ ਲੇਡੀਜ਼ ਔਰ ਪ੍ਰੈਸ ਤੋਂ ਆਏ ਮੇਰੇ ਵੀਰ, ਸਭ ਤੋਂ ਪਹਿਲੇ ਸਭ ਨੂੰ ਮੁਬਾਰਕਬਾਦ ਹੈ ਕਿ ਅੱਜ ਬੰਗਾ ਦੇ ਵਿੱਚ ਇੱਕ ਨਵੀਂ ਕਲੱਬ ਜੋ ਹੋਂਦ ਦੇ ਵਿੱਚ ਆਈ ਹੈ, ਲਾਇਨਸ ਕਲੱਬ ਬੰਗਾ ਸਿਮਰਨ, ਜਿਹੜੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਲਾਇਨ ਧੀਰਜ ਮੱਕੜ ਜੀ ਨੇ ਕਲੱਬ ਨੂੰ ਫਾਰਮ ਕੀਤਾ ਹੈ, ਕਲੱਬ ਨੂੰ ਗਠਿਤ ਕੀਤਾ ਹੈ, ਬੜੀ ਮਿਹਨਤ ਕੀਤੀ ਹੈ। ਲਾਇਨਸ ਕਲੱਬ ਬੰਗਾ ਸਿਮਰਨ ਦੀ ਅੱਜ ਜਿਹੜੀ ਹੈ ਇੰਸਟਾਲੇਸ਼ਨ ਸੈਰੇਮਨੀ ਹੈ। ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ। ਮੈਂ ਧੰਨਵਾਦੀ ਹਾਂ ਲਾਇਨਸ ਕਲੱਬ ਬੰਗਾ ਸਿਮਰਨ ਦੇ ਸਾਰੇ ਹੀ ਮੈਂਬਰਸ ਦਾ, ਜਿਨ੍ਹਾਂ ਨੇ ਕਿ ਅੱਜ ਬੜੀ ਹੀ ਪਵਿੱਤਰ ਰਸਮ ਇੰਸਟਾਲੇਸ਼ਨ ਸੈਰੇਮਨੀ ਇੰਸਟਾਲ ਕਰਨ ਦੀ ਨਵੀਂ ਟੀਮ ਨੂੰ ਜੋ ਪਵਿੱਤਰ ਰਸਮ ਹੈ, ਉਹਦੀ ਜ਼ਿੰਮੇਵਾਰੀ ਮੇਰੀ ਲਗਾਈ ਹੈ। ਮੈਂ ਲਾਇਨਸ ਕਲੱਬ ਬੰਗਾ ਸਿਮਰਨ ਦੇ ਇੱਕ ਇੱਕ ਮੈਂਬਰ ਦਾ ਔਰ ਸਾਰੀ ਟੀਮ ਦਾ ਹਮੇਸ਼ਾ ਹੀ ਧੰਨਵਾਦੀ ਹਾਂ, ਧੰਨਵਾਦੀ ਰਹਾਂਗਾ। ਮੈਂ ਬਹੁਤਾ ਸਮਾਂ ਨਹੀਂ ਲਾਂਗਾ। ਲਾਇਨਸ ਕਲੱਬ ਦੇ ਬਾਰੇ ਲਾਇਨ ਐਡਵੋਕੇਟ ਸ਼ਿਵ ਸੇਖਰੀ ਜੀ ਨੇ ਬੜੀ ਡਿਟੇਲ ਦੇ ਵਿੱਚ ਦੱਸਿਆ ਕਿ ਸਾਡੀ ਵਰਕਿੰਗ ਸਟਾਈਲ ਕੀ ਹੈ, ਸਾਡੇ ਮੋਟਿਵ ਕੀ ਨੇ, ਅਸੀਂ ਕਿਉਂ ਲਾਇਨ ਬਣਦੇ ਹਾਂ, ਕਿਉਂ ਸਾਨੂੰ ਇਹ ਕਲੱਬ ਬਣਾਉਣੀ ਜ਼ਰੂਰੀ ਹੈ। ਉਹ ਸਾਰੇ ਲਾਇਨ ਸ਼ਿਵ ਸੇਖਰੀ ਜੀ ਨੇ ਔਰ ਮੇਰੇ ਛੋਟੇ ਵੀਰ ਲਾਇਨ ਹਰਦੀਪ ਸਿੰਘ ਖੜਕਾ ਜੀ ਨੇ ਦੱਸਿਆ।
ਮੈਂ ਫਿਰ ਵੀ ਸਿਰਫ ਦੋ ਮਿੰਟ ਦੇ ਵਿੱਚ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਖੜਕਾ ਜੀ ਨੇ ਦੱਸਿਆ ਕਿ ਸਾਰੇ ਸੰਸਾਰ ਭਰ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਐਨਜੀਓਜ਼ ਕੰਮ ਕਰ ਰਹੀਆਂ ਨੇ। ਸਾਰੇ ਸੰਸਾਰ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਐਨਜੀਓਜ਼ ਕੰਮ ਕਰ ਰਹੀਆਂ ਨੇ। ਇਹ ਨਹੀਂ ਕਿ ਮੈਂ ਲਾਇਨ ਆ ਤਾਂ ਮੈਂ ਤਾਂ ਕਹਿ ਰਿਹਾ, ਜਾਂ ਖੜਕਾ ਜੀ ਨੇ ਕਿਹਾ ਕਿ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਐਨਜੀਓ, ਸਭ ਦੀ ਵੱਡੋ ਸਭ ਤੋਂ ਵੱਡੀ ਸਮਾਜ ਸੇਵੀ ਸੰਸਥਾ ਲਾਇਨਸ ਇੰਟਰਨੈਸ਼ਨਲ ਹੈ। ਇਹ ਮੈਂ ਨਹੀਂ ਕਹਿ ਰਿਹਾ, ਮੈਂ ਲਾਇਨ ਹੋਣ ਕਰਕੇ ਨਹੀਂ ਕਹਿ ਰਿਹਾ, ਮੈਂ ਝੂਠੀ ਤਾਰੀਫ ਨਹੀਂ ਕਰ ਰਿਹਾ। ਸਰਕਾਰੀ ਤੌਰ ਦੇ ਉੱਤੇ ਜਿਹੜਾ ਸਰਵੇ ਹੋਇਆ, ਜਿਹੜਾ ਸਰਵੇਖਣ ਹੋਇਆ, ਉਹਦੇ ਵਿੱਚ ਬੜਾ ਕਲੀਅਰ ਕੱਟ ਡਾਟਾ ਸਾਹਮਣੇ ਆਇਆ ਕਿ ਲਾਇਨਸ ਇੰਟਰਨੈਸ਼ਨਲ ਦੁਨੀਆ ਦੀ ਸਭ ਤੋਂ ਵੱਡੀ ਸਮਾਜ ਸੇਵੀ ਸੰਸਥਾ ਹੈ। ਅੱਗੇ ਵਿਚਕਾਰ ਆ ਜਾਓ ਪਲੀਜ਼ ਆਪਣੀ। ਮੀਨੂ ਭੁੱਟਾ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਇਸ ਸਾਲ ਤੁਸੀਂ ਲਾਇਨਸ ਕਲੱਬ ਬੰਗਾ ਸਿਮਰਨ ਦੇ ਚੀਫ ਐਗਜ਼ੀਕਿਊਟਿਵ ਅਫਸਰ ਹੋ। ਇਸ ਸਾਲ ਤੁਸੀਂ ਲਾਇਨਸ ਕਲੱਬ ਬੰਗਾ ਸਿਮਰਨ ਦੇ ਪ੍ਰੈਜ਼ੀਡੈਂਟ ਹੋ। ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਤੁਹਾਡੇ ਪਿੱਛੇ ਤੁਹਾਡੀ ਇਹ ਖੜੀ ਹੈ team, president, secretary, treasurer, P R O. Treasurer ਸਾਹਿਬ, ਇੱਧਰ ਆਓ ਤੁਸੀਂ। ਇਹ ਤੁਹਾਡੀ ਟੀਮ ਹੈ। ਤੁਸੀਂ ਇਸ ਟੀਮ ਨੂੰ ਨਾਲ ਲੈ ਕੇ ਸੇਵਾ ਦੇ ਕੰਮ ਵੱਧ ਤੋਂ ਵੱਧ ਤੁਸੀਂ ਕਰਨੇ ਹੈ। ਔਰ ਮੈਨੂੰ ਪਤਾ ਹੈ ਕਿ ਮੈਂ ਦੇਖ ਰਿਹਾ ਵਾਂ ਫੇਸਬੁੱਕ ਦੇ ਉੱਤੇ, WhatsApp ਦੇ ਉੱਤੇ, ਸੋਸ਼ਲ ਮੀਡੀਆ ਤੇ ਕਿ ਜਦੋਂ ਦੀ ਇਹ ਕਲੱਬ ਫਾਰਮ ਹੋਈ ਹੈ, ਹੋਂਦ ਦੇ ਵਿੱਚ ਆਈ ਹੈ, ਬਹੁਤ ਅੱਛੇ ਅੱਛੇ ਸੇਵਾ ਦੇ ਕੰਮ ਕਰ ਰਹੀ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਫਿਰ ਲਾਇਨਸ ਕਲੱਬ ਬੰਗਾ ਸਿਮਰਨ ਦੀ ਸਾਰੀ ਟੀਮ ਦੇ ਲਈ। ਕਹਿਣ ਨੂੰ ਟੀਮ ਜਿਹੜਾ ਸ਼ਬਦ ਹੈ ਬਹੁਤ ਛੋਟਾ ਜਿਹਾ ਹੈ, ਪਰ ਨਹੀਂ, ਇਹਦੇ ਵਿੱਚ ਬਹੁਤ ਰਹੱਸਿਆ ਛੁਪਿਆ ਹੋਇਆ ਹੈ। ਲੋ ਜੀ, ਟੀਮ ਕਹਿਣ ਨੂੰ ਛੋਟਾ ਜਿਹਾ ਵਰਡ ਹੈ, T E A M, together everyone achieve more. ਜਦੋਂ ਤੁਸੀਂ ਰਲ ਕੇ ਆਪਣੀ ਟੀਮ ਵਰਕ ਦੇ ਵਿੱਚ ਕੰਮ ਕਰੋਗੇ, ਤੁਹਾਡਾ ਜਿਹੜਾ ਸਕਸੈਸ ਰੇਟ ਹੈ ਉਹ ਬਹੁਤ ਵਧੇਗਾ। ਤੁਹਾਡੀ ਡਿਊਟੀ ਹੈ ਕਿ ਆਪਣੀ ਟੀਮ ਨੂੰ ਹਮੇਸ਼ਾ ਨਾਲ ਲੈ ਕੇ ਚੱਲਣਾ। You are the captain of the ship. ਇਸ ਸਾਲ ਤੁਸੀਂ ਇਸ ਸ਼ਿਪ ਦੇ ਕੈਪਟਨ ਹੋ, ਇਸ ਰੇਲ ਗੱਡੀ ਦੇ ਤੁਸੀਂ ਇੰਜਨ ਹੋ। ਸਾਰਿਆਂ ਨੇ ਤੁਹਾਡੇ ਮਗਰ ਤੁਹਾਡੀ ਸਪੀਡ ਦੇ ਉੱਤੇ ਕੰਮ ਕਰਨਾ ਹੈ। ਮੀਨੂ ਭੁੱਟਾ ਕਿਸ ਸਪੀਡ ਦੇ ਨਾਲ ਕੰਮ ਕਰਦੀ ਹੈ, all people are watching. ਜਿਹੜੀ ਤੁਹਾਡੀ ਟੀਮ ਹੈ, ਤੁਹਾਡੇ ਤੁਹਾਨੂੰ ਸਹਿਯੋਗ ਕਰੇਗੀ, ਪਰ you are the leader. Leadership is not a position.
Leadership is action. What you do, people are watching your actions, ਕਿ ਤੁਸੀਂ ਕੀ ਐਕਸ਼ਨ ਕਰਦੇ ਹੋ, ਕਿਸ ਤਰ੍ਹਾਂ ਕਲੱਬ ਨੂੰ ਲੈ ਕੇ ਚੱਲਦੇ ਹੋ, ਕਿਸ ਸਪੀਡ। ਦੇਖੋ ਨਾ, ਗੱਡੀ ਦਾ ਇੰਜਨ ਹੈ, ਕਿੰਨੀ ਤੇਜ਼ ਚੱਲੇਗਾ, ਡਿੱਬੇ ਉਸੇ ਸਪੀਡ ਦੇ ਨਾਲ ਚੱਲਣਗੇ। ਡਿੱਬੇ ਦੀ ਸਪੀਡ ਦੇ ਨਾਲ ਗੱਡੀ ਨਹੀਂ ਚੱਲੇਗੀ, ਇੰਜਨ ਦੀ ਸਪੀਡ ਦੇ ਨਾਲ ਗੱਡੀ ਚੱਲੇਗੀ। ਔਰ ਤੁਸੀਂ ਵੱਧ ਤੋਂ ਵੱਧ ਕੰਮ ਕਰਨੇ ਨੇ। ਲਾਇਨਸ ਕਲੱਬ ਬੰਗਾ ਸਿਮਰਨ ਦੇ ਤੁਸੀਂ ਪ੍ਰਧਾਨ ਬਣੇ ਹੋ। ਜਿਸ ਤਰ੍ਹਾਂ ਮੈਂ ਦੱਸਿਆ ਕਿ ਹਰ ਸਾਲ ਟੀਮ ਚੇਂਜ ਹੁੰਦੀ ਹੈ। ਮਨ ਵਿੱਚ ਕਦੀ ਨਹੀਂ ਸੋਚਣਾ ਕਿ ਅਗਲੇ ਸਾਲ ਵੀ ਮੈਂ ਪ੍ਰਧਾਨ ਰਹਾਂਗੀ, ਕਦੀ ਨਹੀਂ ਸੋਚਣਾ। ਨਵਾਂ ਪ੍ਰਧਾਨ ਲੈ ਕੇ ਆਣਾ ਹੈ। ਜਿੰਨਾ ਨਵਾਂ ਪੋਟੈਂਸ਼ੀਅਲ ਲਿਆਓਗੇ, ਜਿੰਨੇ ਨਵੇਂ ਬਾਹਾਂ ਲਿਆਓਗੇ, ਜਿੰਨੇ ਨਵੇਂ ਆਈਡੀਆਜ਼ ਲਿਆਓਗੇ, ਕਲੱਬ ਉਨੀ ਡਿਵੈਲਪ ਹੋਏਗੀ, ਕਲੱਬ ਦੀ ਮੈਂਬਰਸ਼ਿਪ ਉਨੀ ਵਧੇਗੀ, ਕਲੱਬ ਦੇ ਪ੍ਰੋਜੈਕਟਸ ਉਨੇ ਵਧਣਗੇ, ਕਲੱਬ ਦੇ ਸੇਵਾ ਦੇ ਕੀਤੇ ਹੋਏ ਕੰਮ ਉਨੇ ਵਧਣਗੇ। ਔਰ ਜੇ ਅਗਲੇ ਸਾਲ ਪ੍ਰਧਾਨ ਹੋਰ ਆਣਾ ਹੈ, ਫਿਰ ਤੁਹਾਡੇ ਕੋਲ ਕਿੰਨਾ ਟਾਈਮ ਹੈ? ਇਹੀ ਸਾਲ ਹੈ ਆਪਣੇ ਆਪ ਨੂੰ ਪ੍ਰੂਵ ਕਰਨ ਦਾ। ਇਸੇ ਸਾਲ ਦੇ ਵਿੱਚ ਇੰਨੇ ਪ੍ਰੋਜੈਕਟ ਕਰੋ, ਇੰਨੇ ਸੇਵਾ ਦੇ ਕੰਮ ਕਰੋ, ਇੰਨੀਆਂ ਅੱਛੀਆਂ ਮੀਟਿੰਗਸ ਕਰੋ ਤਾਂ ਕਿ ਲੋਕੀ ਯਾਦ ਰੱਖਣ। ਜੀ ਥੋੜਾ ਲੇਟ ਆਏ ਹੈ। ਪ੍ਰਿਆ ਚੋਪੜਾ ਜੀ, ਤੁਹਾਡੀ ਡਿਊਟੀ ਹੈ only to support the president, ਔਰ ਨਾਲ ਤੁਹਾਡਾ ਇਹ ਲਰਨਿੰਗ ਪੀਰੀਅਡ ਹੈ, you have to learn. Vice president ਆਉਣ ਵਾਲੇ ਹੌਲੀ ਹੌਲੀ ਸਾਲਾਂ ਦੇ ਵਿੱਚ ਤੁਹਾਡੇ ਕੋਲ ਵਾਈਸ ਲੱਥ ਜਾਏਗਾ, you are you will be president. ਤੁਸੀਂ ਵੀ ਪ੍ਰੈਜ਼ੀਡੈਂਟ ਬਣੋਗੇ। ਇਹ ਲਰਨਿੰਗ ਪੀਰੀਅਡ ਪੀਰੀਅਡ ਹੈ। ਤੁਸੀਂ ਵਾਚ ਕਰਨਾ ਹੈ ਕਿ ਮੀਨੂ ਭੁੱਟਾ ਜੀ ਕਿਸ ਤਰ੍ਹਾਂ ਇਸ ਸਾਲ ਚਲਾਉਂਦੇ ਆ, ਤੁਸੀਂ ਇਸ ਤਰ੍ਹਾਂ ਅਗਲਾ ਸਾਲ ਚਲਾਉਣਾ ਹੈ। Thank you. ਜੈ ਹਿੰਦ, ਜੈ ਲਾਇਨਿਜ਼ਮ।
ਪੂਰੇ ਘਰ ਦੇ ਵਿੱਚ ਅੱਗੇ ਦੀ ਅੱਗੇ ਪ੍ਰਧਾਨ ਪਾਇਆ ਕਰੇਗਾ।
ਬੇਟੇ, ਇੱਕ ਇੱਕ ਮੈਡਲ ਤੁਹਾਡੇ ਲਈ ਹੈ, ਮੈਡਲ। ਇੱਥੇ ਇੱਥੇ ਲਾ ਦਿਓ। ਹਾਂਜੀ ਸਰ, ਹਾਂਜੀ ਸਰ। ਔਰ ਲੀਡਰ ਚਾਰ ਨਾਲ ਖੜੇ ਹੋਣਗੇ ਤੇ ਸੋਹਣੇ ਲੱਗਣਗੇ।
ਅੱਜ ਦੇ ਇਸ ਫੰਕਸ਼ਨ ਦੇ chief guest, deputy chief P S P C L, ਹਮੇਸ਼ਾ ਸਾਡਾ ਮਾਰਗਦਰਸ਼ਨ ਕਰਨਗੇ। ਦੋ ਲਾਈਨਾਂ ਇਹਨਾਂ ਲਈ ਜ਼ਰੂਰ ਕਹੂੰਗਾ, ਮੈਂ ਆਪਣੀਆਂ ਲਿਖੀਆਂ ਨਹੀਂ ਤੁਹਾਡੇ ਲਈ। ਸਮੇਂ ਦੀ ਨਜ਼ਾਕਤ ਨੂੰ ਸਮਝ ਜਾਵੇਂ ਤਾਂ ਚੰਗਾ, ਸਮੇਂ ਦੀ ਨਜ਼ਾਕਤ ਨੂੰ ਸਮਝ ਜਾਵੇਂ ਤਾਂ ਚੰਗਾ ਹੈ, ਮਾੜੇ ਚੰਗੇ ਵਿੱਚ ਫਰਕ ਸਮਝ ਜਾਵੇਗਾ ਚੰਗਾ ਹੈ। ਅੱਜ ਕੱਲ੍ਹ ਕੋਈ ਕਿਸੇ ਦੇ ਔਗੁਣ ਦੱਸਦਾ ਨਹੀਂ, ਅੱਜ ਕੱਲ੍ਹ ਕੋਈ ਕਿਸੇ ਦੇ ਔਗਣ ਦੱਸਦਾ ਨਹੀਂ, ਔਗਣ ਦੱਸਣ ਵਾਲਾ ਮਿਲ ਜਾਵੇ ਤਾਂ ਖਟਕੜ ਚੰਗਾ, ਕਿਉਂਕਿ ਇਹ ਹਮੇਸ਼ਾ ਸਾਡਾ ਮਾਰਗਦਰਸ਼ਨ ਕਰਦੇ ਆ। ਜਿੱਥੇ ਅਸੀਂ ਗਲਤ ਹੁੰਦੇ ਆ, ਸਾਨੂੰ ਡਾਂਟਦੇ ਵੀ ਆ ਔਰ ਬਹੁਤ ਹੀ ਸਤਿਕਾਰਯੋਗ ਡਾਕਟਰ ਐਸ ਪੀ ਸੋਂਧੀ ਜੀ, thank you.
Lions club Banga ਸਿਮਰਨ ਦੇ ਪ੍ਰੈਜ਼ਾਈਡਿੰਗ ਅਫਸਰ ਲਾਇਨ ਮੀਨੂ ਭੁੱਟਾ ਜੀ, ਉਹਨਾਂ ਦੀ ਪੂਰੀ ਟੀਮ, ਮੀਨੂ ਭੁੱਟਾ ਜੀ ਦੇ ਪੇਰੈਂਟਸ, ਇੰਸਟਾਲਿੰਗ ਅਫਸਰ ਲਾਇਨ ਪਰਮਜੀਤ ਸਿੰਘ ਚਾਵਲਾ ਜੀ, ਇੰਡਕਸ਼ਨ ਅਫਸਰ ਲਾਇਨ ਹਰਦੀਪ ਸਿੰਘ ਖੜਕਾ ਜੀ, ਇਨੋਗ੍ਰੇਸ਼ਨ ਅਫਸਰ ਲਾਇਨ ਸ਼ੇਖ ਸੇਖੜੀ ਜੀ, ਲਾਇਨ ਗੁਰਮੀਤ ਸਿੰਘ ਮੱਕੜ ਜੀ, ਲਾਇਨ ਸਵਰਨ ਸਿੰਘ ਖਾਲਸਾ ਜੀ, ਲਾਇਨ ਬਲਵੰਤ ਸੰਗਰ ਜੀ, ਡੀਓ ਸਾਹਿਬ ਖੱਟੜ ਜੀ, ਸਾਡੀਆਂ ਕਲੱਬਾਂ ਤੋਂ ਆਏ ਹੋਏ ਲੀਡਰ ਸਾਹਿਬਾਨ, ਲਾਇਨਸ ਕਲੱਬ ਬੰਗਾ ਸਿਮਰਨ ਦੇ ਸਮੂਹ ਮੈਂਬਰਸ, ਉਹਨਾਂ ਦੇ ਅਹੁਦੇਦਾਰ, ਅੱਜ ਦੀ ਸਪੈਸ਼ਲ ਇਵੈਂਟ ਦੇ ਮੌਕੇ ਤੇ ਮੀਨੂ ਭੁੱਟਾ ਜੀ ਦੀ ਪੂਰੀ ਟੀਮ ਨੂੰ, ਨਵੇਂ ਜੁਆਇਨ ਕੀਤੇ ਲਾਇਨ ਮੈਂਬਰਸ ਨੂੰ ਇੰਸਟਾਲੇਸ਼ਨ ਸੈਰਾਮਨੀ ਦੀ ਬਹੁਤ ਬਹੁਤ ਮੁਬਾਰਕਬਾਦ। ਦੋਸਤੋ, ਸਾਰਾ ਸਾਲ ਅਸੀਂ ਪ੍ਰੋਜੈਕਟ ਕਰਦੇ ਹਾਂ। ਕਿਰਪਾ ਕਰਕੇ ਪੰਜ ਚਾਰ ਮਿੰਟ ਹੀ ਤੁਹਾਡੇ ਲੈਣੇ ਨੇ, ਕਿਉਂਕਿ ਅਸੀਂ ਸਭ ਨੇ ਲੁਧਿਆਣੇ ਵੀ ਜਾਣਾ ਹੈ। ਲਾਇਨਿਜ਼ਮ ਸਾਡੀ ਸਰਵਿਸ ਦੀ, ਸਾਡੀ ਸੋਸ਼ਲ ਲਾਈਫ ਦੀ ਪਹਿਚਾਣ ਹੈ। ਜੋ ਤੁਹਾਨੂੰ ਲਾਇਨਿਜ਼ਮ ਬਾਰੇ ਸੇਖੜੀ ਸਾਹਿਬ ਨੇ, ਚਾਵਲਾ ਸਾਹਿਬ ਨੇ, ਖੜਕਾ ਜੀ ਨੇ, ਖਾਲਸਾ ਜੀ ਨੇ ਦੱਸਿਆ, ਇੱਕ ਕੌੜਾ ਸੱਚ ਹੈ, ਡਿਸਟ੍ਰਿਕਟ ਦੀਆਂ ਸਿਰਫ ਸਤਾਈ ਪਰਸੈਂਟ ਕਲੱਬਾਂ ਆਪਣੇ ਪ੍ਰੋਜੈਕਟ ਆਨਲਾਈਨ ਕਰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਤਾਈ ਪਰਸੈਂਟ ਦੇ ਵਿੱਚ ਸਾਡੀ ਲਾਇਨਸ ਕਲੱਬ ਬੰਗਾ ਸਿਮਰਨ ਵੀ ਇੱਕ ਹੈ, ਜਿਹਨੇ ਹੁਣ ਤੱਕ ਪੰਜ ਪ੍ਰੋਜੈਕਟ ਆਨਲਾਈਨ ਕਰ ਦਿੱਤੇ ਨੇ। ਜੇਕਰ ਮੈਂ ਗੱਲ ਕਰਾਂ ਲੀਡਰਸ਼ਿਪ ਦੀ, ਇਹਨਾਂ ਦੀ ਸਰਵਿਸ ਦੀ, ਲਾਸਟ ਈਅਰ ਦੋ ਹਜ਼ਾਰ ਚੌਵੀ ਦੇ ਵਿੱਚ ਸਾਡੀ ਬੋਸਟਨ ਵਿੱਚ ਕਾਨਫਰੰਸ ਸੀ, ਜਿਸ 'ਚ ਮੈਂ ਡੀਜੀ ਇੰਸਟਾਲ ਹੋਇਆ ਸੀ। ਉਸ ਸਮੇਂ ਧੀਰਜ ਮੱਕੜ ਮੇਰੇ ਨਾਲ ਸੀ। ਉਸ ਸਮੇਂ ਮੈਂ ਵੀਲ ਚੇਅਰ ਤੇ ਸੀਗਾ। ਧੀਰਜ ਮੱਕੜ ਨੇ ਲਗਾਤਾਰ ਦੋ ਦਿਨ ਮੇਰੀ ਵੀਲ ਚੇਅਰ ਚਲਾਈ ਇਕੱਲੇ ਨੇ। ਜਾਂ ਜਿਹੜੇ ਸਾਡੇ ਮਲਟੀਪਲ ਕੌਂਸਲ ਚੇਅਰਮੈਨ ਸੀ, ਜਿਹੜੇ ਇਸ ਸਾਲ ਦੇ ਬਣੇ ਨੇ ਬਲ ਸੱਗਰ ਸਾਹਿਬ, ਉਹਨਾਂ ਨੇ ਤੇ ਧੀਰਜ ਮੱਕੜ ਨੇ, ਦੋਨੇ ਸਾਏ ਦੀ ਤਰ੍ਹਾਂ ਮੇਰੇ ਨਾਲ ਰਹੇ।
ਇਹਨਾਂ ਨਾਲ ਮੇਰਾ ਜਿਹੜਾ ਵਾਸਤਾ ਤਕਰੀਬਨ ਸੱਤ ਸਾਲ ਦਾ ਮੇਰਾ ਇਹਨਾਂ ਨਾਲ, ਇਸ ਪਰਿਵਾਰ ਨਾਲ ਮੇਰਾ ਰਿਲੇਸ਼ਨ ਆ। ਇਹ ਮੇਰੇ ਕੋਲ ਬਿਆਸ ਨਾਲ ਸੀ ਪੋਸਟਡ, ਉੱਥੇ ਮੇਰੇ ਕੋਲ ਆਫਿਸ ਵੀ ਜਾਂਦੇ ਸੀ। ਲਾਇਨਿਜ਼ਮ ਦੀਆਂ ਗੱਲ ਗੱਲਾਂ ਚੱਲਦੀਆਂ ਸੀ, ਸਰਵਿਸ ਦੀਆਂ ਗੱਲਾਂ ਚੱਲਦੀਆਂ ਸੀ, ਮੈਂਬਰਸ਼ਿਪ ਦੀਆਂ ਗੱਲਾਂ ਚੱਲਦੀਆਂ ਸੀ। ਇਸ ਕਲੱਬ ਦੇ ਮੈਂਬਰਸ ਹਮੇਸ਼ਾ ਹੀ ਵੱਧ ਚੜ੍ਹ ਕੇ ਇਹਨਾਂ ਨੇ ਕੰਮ ਕੀਤਾ, ਬੇਸ਼ੱਕ ਛੋਟੀ ਕਲੱਬ ਸੀ। ਸਮੇਂ-ਸਮੇਂ ਦੀ ਗੱਲ ਹੈ, ਲੀਡਰਸ ਆਉਣੇ ਨੇ, ਲੀਡਰਸ ਜਾਣੇ ਨੇ। ਹਰ ਇੱਕ ਲੀਡਰ ਨੇ ਆਪਣਾ ਆਪਣਾ ਹਰਬਾ ਵਰਤਣਾ। ਬਟ ਮੇਰੀ ਤੁਹਾਡੇ ਸਾਰੇ ਮੈਂਬਰਸ ਨੂੰ ਇਹ ਬੇਨਤੀ ਹੈ, ਤੁਹਾਡਾ ਕੰਮ ਜੇ ਤੁਸੀਂ ਆਪਣੇ ਪੈਸੇ ਲੈ ਕੇ ਆਏ ਹੋ, ਆਪਣੀ ਤੁਸੀਂ ਫੀਸ ਦੇਣੀ ਹੈ, ਆਪਣੇ ਤੁਸੀਂ ਪਰਿਵਾਰ ਨੂੰ ਵਿੱਚ ਇਨਵੋਲਵ ਕਰਨਾ, ਕਿਸੇ ਤੋਂ ਦੱਬਣ ਦੀ ਲੋੜ ਨਹੀਂ। ਤੁਹਾਡਾ ਕੰਮ ਆ ਸਿਰਫ ਸੇਵਾ ਕਰਨੀ, ਸੇਵਾ ਕਰੋ, ਡਟ ਕੇ ਪ੍ਰੋਜੈਕਟ ਕਰੋ।
ਪਲੀਜ਼ ਬੇਦੀ ਸਾਹਿਬ, ਬੇਦੀ ਸਾਹਿਬ ਕਿੱਥੇ ਹੈ?
ਬੇਦੀ ਸਾਹਿਬ ਬਾਹਰ ਗਏ।
ਆ ਜਾਓ ਤੁਸੀਂ ਵੀ ਅੱਗੇ। ਜਸਵੀਰ, ਇੱਧਰ ਆ ਜਾ।